ਹਾਂਜੀ, ਸਤਿ ਸ਼੍ਰੀ ਅਕਾਲ ਜੀ ਆਪ ਸਭ ਨੂੰ। ਸਵਾਗਤ ਹੈ ਆਪ ਸਭ ਦਾ cdi ਦੇ YouTube channel ਉੱਪਰ। ਸਭ ਤੋਂ ਪਹਿਲਾਂ ਤਾਂ ਜੀ ਆਪ ਸਭ ਆਡੀਅੰਸ ਦਾ ਬਹੁਤ-ਬਹੁਤ ਥੈਂਕਫੁਲ ਹਾਂ ਜੀ, ਜੋ ਤੁਸੀਂ ਪੋਲਿਟੀ, ਮੈਥ ਤੇ ਰੀਜ਼ਨਿੰਗ ਦੀਆਂ ਕੰਟੀਨਿਊ ਕਲਾਸਿਸ ਇਸ ਚੈਨਲ ਦੇ ਉੱਤੇ ਪ੍ਰੈਜ਼ੈਂਟ ਕਰੀਆਂ ਜਾ ਰਹੀਆਂ, ਉਹਨਾਂ ਨੂੰ ਇੰਨਾ ਅੱਛਾ ਰਿਸਪੌਂਸ ਦੇਣ ਦੇ ਲਈ, ਉਹਨਾਂ ਕਲਾਸਿਸ ਨੂੰ ਸਵੀਕਾਰ ਕਰਨ ਦੇ ਲਈ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਹੈ ਜੀ। ਤੇ ਇਸੇ ਹੀ ਜਿਹੜਾ ਹੈਗਾ ਰਿਸਪੌਂਸ ਨੂੰ ਦੇਖਦੇ ਹੋਏ ਧਿਆਨ ਦੇ ਵਿੱਚ ਸਾਡੀ ਮੈਨੇਜਮੈਂਟ, ਸਾਡੀ ਟੀਮ ਨੇ ਡਿਸਾਈਡ ਕਰਿਆ ਜੀ ਕਿ ਮਲਕੀਤ ਸਰ ਵੱਲੋਂ ਜਿਹੜੀ ਪੋਲਿਟੀ ਦੀ ਸੀਰੀਜ਼ ਕੰਟੀਨਿਊ ਕਰੀ ਜਾ ਰਹੀ ਹੈ ਤੇ ਇਹਨਾਂ ਸਾਰੀਆਂ ਜਿਹੜੀਆਂ ਰਿਕਾਰਡਡ ਕਲਾਸਿਸ ਆਪਣੇ ਚੈਨਲ ਦੇ ਉੱਤੇ ਅਪਲੋਡ ਕਰੀਆਂ ਗਈਆਂ ਤੇ ਉਹਨਾਂ ਕਲਾਸਿਸ ਦਾ ਨਿਚੋੜ ਪਲੱਸ ਹੋਰ ਕੁਝ ਕੁ ਕਨਸੈਪਟ ਜਿਹੜੀ ਆਪਾਂ ਫਸਟ ਟਾਈਮ ਮੈਰਾਥਨ ਕਲਾਸ ਲੈ ਕੇ ਆ ਰਹੇ ਹਾਂ ਸੋਮਵਾਰ, ਯਾਨੀ ਕਿ ਕੱਲ ਤਰੀਕ ਹੈਗੀ ਹੈ 27, ਸ਼ਾਮ ਨੂੰ 8 ਵਜੇ ਜੀ। ਤੇ ਮਲਕੀਤ ਸਰ ਵੱਲੋਂ ਇਹ ਕਲਾਸ ਜਿਹੜੀ ਹੈਗੀ ਹੈ ਫਸਟ ਟਾਈਮ ਲਾਈਵ ਕਰੀ ਜਾਵੇਗੀ ਇਸ ਚੈਨਲ ਦੇ ਉੱਪਰ। ਇਸ ਕਲਾਸ ਦੇ ਵਿੱਚ ਪਿਛਲੀ ਸਾਰੀ ਪੋਲਿਟੀ ਦਾ ਜਿਹੜਾ ਹੈਗਾ ਨਿਚੋੜ ਉਹ ਕਿਤੇ ਨਾ ਕਿਤੇ ਬਰੀਫ ਦੇ ਵਿੱਚ ਸਮਝਾਇਆ ਜਾਵੇਗਾ, ਪਲੱਸ ਇਹਦੇ ਵਿੱਚ ਹੋਰ MCQ competitive exam ਦੇ ਵਿੱਚ ਜਿਹੜੇ ਪੁੱਛੇ ਜਾਂਦੇ ਹੁੰਦੇ ਆ, ਉਹ ਬਹੁਤ ਜ਼ਿਆਦਾ ਤੁਹਾਡੇ ਲਈ ਹੈਲਪਫੁਲ ਰਹਿਣਗੇ ਜੀ। ਤੇ ਜਿਹੜਾ ਇਸ ਸੀਰੀਜ਼ ਦਾ ਜਾਂ ਇਸ ਮੈਰਾਥਨ ਦਾ ਜਿਹੜਾ ਕੰਟੈਂਟ ਹੈ ਉਹ NCERT based ਹੈ ਪਲੱਸ ਲਕਸ਼ਮੀਕਾਂਤ ਬੇਸਡ ਹੈ ਜੀ। ਤੇ ਲਕਸ਼ਮੀਕਾਂਤ ਨੂੰ ਮਲਕੀਤ ਸਰ ਵੱਲੋਂ ਬਹੁਤ ਹੀ ਈਜ਼ੀ ਵੇ ਦੇ ਵਿੱਚ ਪੰਜਾਬੀ ਮਾਧਿਅਮ ਵਿੱਚ ਸ਼ੋਅ ਕਰਿਆ ਜਾ ਰਿਹਾ ਜੀ। ਬਹੁਤ ਹੀ ਆਸਾਨ ਭਾਸ਼ਾ ਦੇ ਵਿੱਚ ਆਪਾਂ ਸਭ ਦੇਖਦੇ ਹਾਂ ਜੀ ਕਿ ਬੜੇ ਈਜ਼ੀ ਵੇ ਦੇ ਵਿੱਚ ਮਲਕੀਤ ਸਰ ਜਿਹੜੇ ਹੈਗੇ ਆ ਇਸ ਪੋਲਿਟੀ ਨੂੰ ਤੁਹਾਨੂੰ ਸਭ ਨੂੰ ਸਮਝਾ ਰਹੇ ਆ ਤੇ NCERT ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਇਹ ਕੰਟੈਂਟ ਤਿਆਰ ਕਰਿਆ ਗਿਆ। ਤੇ ਬਾਕੀ ਜਿਹੜੀ ਹੈਗੀ ਹੈ ਇਸ ਤੋਂ ਅਗਲੀ ਇਨਫੋਰਮੇਸ਼ਨ ਮਲਕੀਤ ਸਰ ਖੁਦ ਆ ਕੇ ਜਿਹੜੀ ਤੁਹਾਨੂੰ ਸਾਰਿਆਂ ਨੂੰ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਸਾਡੇ ਪਲੇਟਫਾਰਮ ਦੇ ਉੱਪਰ। ਜਿਵੇਂ ਕਿ ਵਰਿੰਦਰ ਸਰ ਤੁਹਾਨੂੰ ਦੱਸ ਹੀ ਚੁੱਕੇ ਨੇ ਕਿ ਜਿਹੜੀ ਅਸੀਂ ਮੈਰਾਥਨ ਕਲਾਸ ਤੁਹਾਡੇ ਲਈ ਪੋਲਿਟੀ ਦੀ ਲੈ ਕੇ ਆ ਰਹੇ ਹਾਂ, ਉਸ ਕਲਾਸ ਦੇ ਵਿੱਚ ਬਹੁਤ ਤਗੜਾ, ਬਹੁਤ ਹੈਲਪਫੁਲ ਕੰਟੈਂਟ ਹੋਵੇਗਾ ਜੀ। ਉਸ ਕਲਾਸ ਵਿੱਚ ਅਸੀਂ ਪਹਿਲੇ ਰਾਸ਼ਟਰਪਤੀ ਤੋਂ ਲੈ ਕੇ ਭਾਰਤ ਦੇ 15ਵੇਂ ਰਾਸ਼ਟਰਪਤੀ, ਜੋ ਪ੍ਰੈਜ਼ੈਂਟ ਸਾਡੀ ਦ੍ਰੋਪਦੀ ਮੁਰਮੂ ਹੈ, ਉਦੋਂ ਤੱਕ ਦਾ ਸਾਰੇ ਜਿਹੜੇ ਸਾਡੇ ਕੋਲ ਰਾਸ਼ਟਰਪਤੀ, ਉਹਨਾਂ ਦਾ ਕਾਰਜਕਾਲ ਦੇ ਵਿੱਚ ਕੀ ਘਟਨਾਵਾਂ ਵਾਪਰੀਆਂ, ਉਹਨਾਂ ਦੇ ਸਮੇਂ ਰਾਸ਼ਟਰਪਤੀ ਸ਼ਾਸਨ ਕਿੰਨਾ ਸਮੇਂ ਲੱਗੇ, ਕਿਹਨਾਂ ਨੇ ਵੀਟੋ ਦੀ ਪਾਵਰ ਯੂਜ਼ ਕੀਤੀ, ਹਰੇਕ ਰਾਸ਼ਟਰਪਤੀ ਦੇ ਨਾਲ ਜਿਹੜੀ ਸੰਬੰਧਿਤ ਜੋ ਘਟਨਾਵਾਂ ਨੇ ਉਹਨਾਂ ਨੂੰ ਉਸ ਕਲਾਸ ਵਿੱਚ ਲੈ ਕੇ ਆ ਰਹੇ ਹਾਂ। ਇਹ ਕਲਾਸ ਬਹੁਤ ਜ਼ਿਆਦਾ ਹੈਲਪਫੁਲ ਹੋਵੇਗੀ। ਇਹ ਉਹਨਾਂ ਬੱਚਿਆਂ ਲਈ ਹੈਲਪਫੁਲ ਹੋਵੇਗੀ ਜੋ ਸਾਡੇ ਕੋਲ ਸਟੇਟ ਦਾ ਕਿਸੇ ਵੀ ਤਰ੍ਹਾਂ ਦਾ ਪੇਪਰ ਤਿਆਰੀ ਕਰ ਰਹੇ ਹੈ, ਚਾਹੇ PSSSB, TCS, ਕਿਸੇ ਦੇ ਵੀ ਅੰਡਰ ਪੇਪਰ ਹੋਵੇ।
ਉਹ ਬੱਚਿਆਂ ਦੇ ਲਈ ਹੈਲਪਫੁਲ ਹੋਵੇਗੀ ਜੋ ਬੱਚਿਆਂ ਨੇ ਸੈਂਟਰ ਦਾ ਪੇਪਰ ਦੇਣਾ ਹੈ। PCS ਦਾ ਜਿਹੜਾ ਬੱਚੇ ਪੇਪਰ ਦੇਣ ਦੇ ਚਾਹਵਾਨ ਨੇ, ਉਹਨਾਂ ਲਈ ਪੋਲਿਟੀ ਬੜੀ ਜ਼ਿਆਦਾ ਲਾਭਦਾਇਕ ਹੋਵੇਗੀ। ਜਿਹੜੇ ਬੱਚੇ UPSC level ਨੂੰ UPSC ਵਿੱਚ ਪੇਪਰ ਦੇਣਾ ਚਾਹੁੰਦੇ ਨੇ, UPSC level ਨੂੰ ਵੀ ਧਿਆਨ ਰੱਖਦੇ ਹੋਏ ਇਸ ਕਲਾਸ ਨੂੰ ਬਣਾਇਆ ਗਿਆ ਹੈ। ਇਹ ਸਾਰੀ ਦੀ ਸਾਰੀ ਜਿਹੜੀ ਕਲਾਸ ਹੈ, ਸਰ ਦੱਸ ਚੁੱਕੇ ਨੇ, ਲਕਸ਼ਮੀਕਾਂਤ ਬੇਸਡ ਹੋਵੇਗੀ, ਲਕਸ਼ਮੀਕਾਂਤ ਪੰਜਾਬੀ ਮੀਡੀਅਮ ਵਿੱਚ ਹੋਵੇਗੀ। ਇਹੀ ਕਲਾਸ ਜਿਹੜੀ ਸਾਡੇ ਕੋਲ ਹੈ, ਇਹ NCERT based ਹੋਵੇਗੀ। ਸੋ ਸਾਰੇ ਬੱਚੇ ਇਹ ਗੱਲ ਧਿਆਨ ਨਾਲ ਸੁਣੋ, ਇਸ ਕਲਾਸ ਨੂੰ ਜ਼ਰੂਰ ਲਾਉਣਾ ਹੈ, ਆਪਣਾ ਟਾਈਮ ਕੱਢਣਾ ਹੈ। ਇਹ ਕਲਾਸ ਸ਼ਾਮ ਨੂੰ 8 ਵਜੇ ਕੱਲ੍ਹ ਸੋਮਵਾਰ ਲੱਗੇਗੀ 27 ਤਰੀਕ ਨੂੰ, ਤੇ ਸਾਰੇ ਜੁੜੋ ਤੇ ਨਵੇਂ ਬੱਚਿਆਂ ਤੱਕ ਵੀ ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਸਾਡੇ ਨਾਲ ਬਹੁਤ ਜ਼ਿਆਦਾ ਬੱਚੇ ਜਿਹੜੇ ਜੁੜ ਜਾਣ ਤੇ ਸਾਡੇ ਨਾਲ ਜਿਹੜੇ ਬੱਚੇ ਨਵੇਂ ਤੋਂ ਨਵੇਂ ਜੁੜਨ, ਤਾਂ ਜੋ ਸਾਡਾ ਜਿਹੜਾ ਕੰਟੈਂਟ ਹੈ ਬੱਚੇ ਤੱਕ ਪਹੁੰਚੇ ਤੇ ਸਾਰੇ ਬੱਚੇ ਨਵੇਂ ਨਵੇਂ ਤਰੀਕੇ ਚੀਜ਼ੇ ਸਿੱਖ ਕੇ, ਸੌਖੇ ਤਰੀਕੇ ਸਿੱਖ ਕੇ, ਸੌਖੀ ਭਾਸ਼ਾ ਵਿੱਚ ਸਿੱਖ ਕੇ ਜਿਹੜਾ ਪੇਪਰ ਨੂੰ ਕਰੈਕ ਕਰਨ ਤੇ ਆਪਣਾ ਹੈਲਪਫੁਲ ਆਪਣੀ ਲਾਈਫ ਨੂੰ ਮਤਲਬ ਵਧੀਆ ਬਣਾਉਣ। ਤੇ ਸੋ ਪਲੀਜ਼ ਸਾਰੇ ਸਾਰੇ ਬੱਚੇ ਜੁੜੋ ਇਸ ਨਾਲ। ਸਾਡਾ ਜਿਹੜਾ YouTube ਦਾ ਚੈਨਲ ਹੋਵੇਗਾ ਚੇਜ਼ਿੰਗ ਡਰੀਮ ਇੰਸਟੀਚਿਊਟ ਮਮਦੋਟ ਹੈ, ਤੇ ਜੋ ਸਾਡਾ ਇੰਸਟਾਗ੍ਰਾਮ ਤੇ ਚੈਨਲ ਹੈ ਉਹ ਚੇਜ਼ਿੰਗ ਡਰੀਮ ਇੰਸਟੀਚਿਊਟ ਹੈ। ਸੋ ਪਲੀਜ਼ ਜੁੜੋ ਤੇ ਆਪਣੀ ਜਿਹੜੀ ਕਲਾਸ ਜਿਹੜੀ ਕੱਲ੍ਹ ਮੈਰਾਥਨ ਹੋਵੇਗੀ, ਜੇਕਰ ਉਸ ਕਲਾਸ ਤੋਂ ਤੁਹਾਡੇ ਵੱਲੋਂ ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਤੁਹਾਡੇ ਕਹਿਣ ਤੇ ਅਸੀਂ ਮੈਰਾਥਨ ਕਲਾਸ ਅੱਗੇ ਵੀ ਕੰਟੀਨਿਊ ਕਰਾਂਗੇ। ਸੋ ਪਲੀਜ਼ ਇਸ ਕਲਾਸ ਨਾਲ, ਇਸ ਚੈਨਲ ਨਾਲ ਜੁੜੋ ਤੇ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਤੇ ਸਾਡੇ ਕੰਟੈਕਟ ਨੰਬਰ ਤੁਸੀਂ ਦੇ ਦਿਆਂਗੇ ਉਹਦੇ ਵਿੱਚ ਸਬਸਕ੍ਰਿਪਸ਼ਨ ਵਿੱਚ, ਪਲੀਜ਼ ਦੱਸ ਦੇਣਾ। ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ ਤੁਸੀਂ, ਸਾਡੇ ਨਾਲ ਮੈਸੇਜ ਤੇ ਗੱਲ ਕਰ ਰਹੇ ਹੋ ਸਕਦੇ ਹੋ, ਇੰਸਟਾ ਤੇ ਗੱਲ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਵੇ ਤਾਂ ਸਾਡੇ ਕੋਲ ਪੁੱਛ ਸਕਦੇ ਹੋ। ਲਾਈਵ ਚੈਟ ਹੋਵੇਗੀ, ਲਾਈਵ ਤੁਹਾਡੇ ਸਵਾਲਾਂ ਦੇ ਜਵਾਬ ਮਿਲਣਗੇ ਜੀ। ਓਕੇ ਜੀ, ਸਰ ਨਾਲ ਤੁਸੀਂ ਇੱਕ ਵਾਰੀ ਪੁੱਛੋ।
ਅੱਛਾ ਗਾਇਜ਼, ਵੱਖ-ਵੱਖ ਆਪਣੇ ਕੋਲ ਜਿਹੜੀ ਆਡੀਅੰਸ ਹੈਗੀ ਹੈ, ਕੁਝ ਕੋ ਇੰਸਟਾਗ੍ਰਾਮ ਤੇ ਜੁੜੇ ਹੋਏ ਆ, ਕੁਝ ਕੋ ਡਾਇਰੈਕਟਲੀ ਸਬਸਕ੍ਰਾਈਬ ਕਰਿਆ ਉਹਨਾਂ ਚੈਨਲ ਤੇ। ਬਾਕੀ ਜਿਹੜੇ ਸੋਸ਼ਲ ਮੀਡੀਆ ਹੈਂਡਲ ਤੁਸੀਂ ਯੂਜ਼ ਕਰਦੇ ਹੋ ਪਰ ਉਹਦੇ ਨਾਲ ਜਿਹੜਾ ਹੈ ਸਾਡੇ ਪਲੇਟਫਾਰਮ ਤੇ ਤੁਸੀਂ ਜੁੜੇ ਨਹੀਂ ਹੋਏ, ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗੇ ਆ ਇੰਸਟਾਗ੍ਰਾਮ, ਟੈਲੀਗ੍ਰਾਮ ਦੇ, ਉਹਨਾਂ ਨੂੰ ਤੁਸੀਂ ਜੁਆਇਨ ਕਰ ਲੈਣਾ ਇਨ ਕੇਸ ਜੇਕਰ ਤੁਸੀਂ ਜੁਆਇਨ ਨਹੀਂ ਕਰਿਆ। ਤੇ ਜੇਕਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਤੁਸੀਂ ਪਲੀਜ਼ ਸਾਡੇ ਜਿਹੜੇ ਹੈਗੇ ਆ ਚੈਨਲ YouTube ਦੇ ਚੇਜ਼ਿੰਗ ਡਰੀਮ ਇੰਸਟੀਚਿਊਟ ਤੇ ਜ਼ਰੂਰ ਵਿਜ਼ਿਟ ਕਰਿਓ। ਤੇ ਜਿਹੜੇ ਸਟੂਡੈਂਟਸ ਜਾਂ ਜਿਹੜੇ ਵੀ ਕੈਂਡੀਡੇਟ ਫਸਟ ਟਾਈਮ ਇਸ ਸਾਨੂੰ ਦੇਖ ਰਹੇ ਨੇ ਅਸਲ ਦੇ ਵਿੱਚ, ਤਾਂ ਪਲੀਜ਼ ਸਾਡੇ ਚੈਨਲ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਆ ਤੇ ਪਿਛਲੀਆਂ ਵੀਡੀਓਜ਼ ਨੂੰ ਵੀ ਜ਼ਰੂਰ ਦੇਖਿਆ ਜੇ। ਸਾਡਾ ਇੱਕ ਵਾਰੀ ਕੰਟੈਂਟ ਚੈੱਕ ਕਰੋ, ਉਸ ਤੋਂ ਬਾਅਦ ਜਿਹੜੇ ਹੈਗੇ ਆ ਆਪਣੇ ਡਿਸੀਜਨ ਜਾਂ ਕੋਈ ਵੀ ਕਮੈਂਟ ਬਾਕਸ ਦੇ ਵਿੱਚ ਆਪਣੋ ਆਪਣੇ ਰਿਵਿਊ ਜ਼ਰੂਰ ਦਿਓ। ਤੇ ਕੱਲ੍ਹ ਨੂੰ ਤੁਸੀਂ ਕਲਾਸ ਜ਼ਰੂਰ ਜੁਆਇਨ ਕਰਨੀ ਹੈ। ਧੰਨਵਾਦ ਜੀ।